ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਜੋ Delhi ਨੂੰ ਰਵਾਨਾ ਹੋ ਰਿਹਾ। ਵੱਡੇ ਕਾਫਲੇ ਦੇ ਨਾਲ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਉਹ ਰਵਾਨਾ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਸਭ ਤੋਂ ਪਹਿਲਾਂ ਕਿ ਤਸਵੀਰਾਂ ਨੇ ਜੋ ਭਾਰਤੀ ਕਿਸਾਨ ਯੂਨੀਅਨ ਦਾ ਕਾਫਲਾ ਵੱਡੇ ਰੂਪ ਦੇ ਵਿੱਚ ਜੋ Delhi ਨੂੰ ਰਵਾਨਾ ਹੋ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਕਿ ਵੱਡੀ ਗਿਣਤੀ ਦੇ ਨਾਲ ਜਿਹੜਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਜਿਹੜਾ ਵੱਡਾ ਕਾਫਲਾ ਖਨੌਰੀ ਬਾਰਡਰ ਤੋਂ ਰਵਾਨਾ ਹੋ ਰਿਹਾ, ਜਿੱਥੇ ਕਿ ਲਗਾਤਾਰ Delhi ਦੇ ਵਿੱਚ ਸੰਘਰਸ਼ ਚੱਲ ਰਿਹਾ, ਉਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਦਾ ਕਾਫੀ ਵੱਡੇ ਕਾਫਲੇ ਦੇ ਨਾਲ ਜਿਹੜਾ Delhi ਨੂੰ ਰਵਾਨਾ ਹੋ ਰਹੇ ਨੇ, ਕਿਉਂਕਿ ਪਹਿਲਾਂ ਵੀ ਕਿਸਾਨ ਨੇ ਜਿਹੜੇ Delhi ਬਾਰਡਰ ਦੇ ਉੱਪਰ ਜਿਹੜੇ ਸੰਘਰਸ਼ ਕਰ ਰਹੇ ਨੇ। ਤੁਹਾਨੂੰ ਤਸਵੀਰਾਂ ਫਿਰ ਦਿਖਾਣੀਆਂ ਚਾਹਾਂਗੇ ਜਿੱਥੇ ਕਿ ਲਗਾਤਾਰ ਕਿਸਾਨ Delhi ਨੂੰ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਲਗਾਤਾਰ ਡਟੇ ਹੋਏ ਨੇ। ਵੱਡੇ ਕਾਫਲੇ ਦੇ ਨਾਲ ਕਹਿ ਸਕਦੇ ਹਾਂ ਜਿਹੜੇ ਕਿਸਾਨ ਨੇ ਉਹ Delhi ਵੱਲ ਕੂਚ ਕਰਨਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਵੱਡੇ ਕਾਫਲੇ ਦੇ ਨਾਲ ਜਿਹੜੇ Delhi ਨੂੰ ਰਵਾਨਾ ਹੋ ਰਹੇ ਨੇ। ਲਗਾਤਾਰ ਪਹਿਲਾਂ ਵੀ ਬੜਾ ਸੰਘਰਸ਼ ਹੋਇਆ ਸੀ ਇੱਥੇ, 26 ਤਰੀਕ ਨੂੰ ਜਿਹੜੇ ਕਿਸਾਨ ਸੀ ਉਹ Delhi ਨੂੰ ਰਵਾਨਾ ਹੋਏ ਸੀ। ਤੁਹਾਨੂੰ ਤਸਵੀਰਾਂ ਫਿਰ ਹਰਿਆਣੇ ਦੇ ਬਾਰਡਰ ਦੀਆਂ ਦਿਖਾਣੀਆਂ ਚਾਹਾਂਗੇ, ਜਿੱਥੇ ਪਹਿਲਾਂ ਖਨੌਰੀ ਬਾਰਡਰ ਦੇ ਉੱਪਰ ਵੱਡਾ ਸੰਘਰਸ਼ ਹੋਇਆ ਸੀ 26 ਤਰੀਕ ਨੂੰ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਅੱਜ Delhi ਨੂੰ ਰਵਾਨਾ ਹੋ ਰਹੇ ਨੇ ਵੱਡੇ ਕਾਫਲੇ ਦੇ ਨਾਲ। ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਲਗਾਤਾਰ Delhi ਦੀ ਬਰੂਹਾਂ ਦੇ ਉੱਪਰ ਧਰਨਾ ਕਿਸਾਨਾਂ ਦਾ ਜਾਰੀ ਹੈ। ਅੱਜ ਕਿਸਾਨ ਵੱਡੇ ਕਾਫਲੇ ਦੇ ਨਾਲ ਖਨੌਰੀ ਬਾਰਡਰ ਅਤੇ ਕਹਿ ਸਕਦੇ ਹਾਂ ਡੱਬਵਾਲੀ ਬਾਰਡਰ ਤੋਂ ਕਿਸਾਨ ਰਵਾਨਾ ਹੋਣਗੇ।
ਦਿੱਤਾ ਜਾਣਾ
ਤਸਵੀਰਾਂ ਤੁਹਾਨੂੰ ਦਿਖਾ ਸਕਦੇ ਕਿਸਾਨ ਦੀਆਂ ਤਸਵੀਰਾਂ ਨੇ ਜਿਹੜੇ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਮੈਂ ਕੈਮਰਾਮੈਨ ਨੂੰ ਚਾਹੂੰਗਾ ਤਸਵੀਰਾਂ ਦਿਖਾਣ ਕਿ ਕਿਸ ਤਰੀਕੇ ਨਾਲ ਵੱਡੇ ਕਾਫਲੇ ਨਾਲ ਕਿਸਾਨ ਨੇ ਜਿਹੜੇ ਉਹ Delhi ਨੂੰ ਰਵਾਨਾ ਹੋਣਗੇ। ਦੇਖ ਸਕਦੇ ਹੋ ਵੱਡਾ ਕਾਫਲਾ ਜਿਹੜਾ ਕਿਸਾਨਾਂ ਦਾ ਜੁਟਿਆ ਹੋਇਆ ਹੈ। ਲਗਾਤਾਰ ਕਿਸਾਨ Delhi ਦੇ ਵੱਲ ਕੂਚ ਕਰਨ ਲਈ ਅੱਜ ਖਨੌਰੀ ਬਾਰਡਰ ਦੇ ਉੱਪਰੋਂ ਰਵਾਨਾ ਹੋਣਗੇ। ਲਗਾਤਾਰ ਤੁਸੀਂ ਦੇਖ ਸਕਦੇ ਹੋ Sky News ਦੇ ਉੱਪਰ ਜਿਹੜੇ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੀਆਂ, ਕਿਸਾਨ ਨੇ ਲਗਾਤਾਰ ਜਿਹੜੇ ਲੱਗੇ ਹੋਏ ਨੇ।
ਟੋਲ ਪਲਾਜ਼ੇ ਬੰਦ ਕਰ
ਅੱਗੇ ਤਸਵੀਰਾਂ ਮੈਂ ਕੈਮਰਾਮੈਨ ਨੂੰ ਚਾਹੂੰਗਾ ਅੱਗੇ ਤਸਵੀਰਾਂ ਦਿਖਾਣ ਕਿ ਕਿਸ ਤਰੀਕੇ ਨਾਲ ਜਿਹੜੇ ਤੁਹਾਨੂੰ ਇਹ ਦਿਖਾ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਲਗਾਤਾਰ ਜੋ ਵੱਧ ਰਹੇ ਨੇ।
ਇਸ ਕਰਕੇ ਭਰਾਵੋ ਅੱਜ ਦੀ
ਲਗਾਤਾਰ ਕਿਸਾਨਾਂ ਦਾ ਸੰਘਰਸ਼ ਜਿਹੜਾ Delhi ਦੇ ਵੱਲ ਜਾਣ ਨੂੰ ਕੂਚ ਕੀਤੀ ਹੋਈ ਹੈ। ਲਗਾਤਾਰ ਤੁਹਾਨੂੰ ਤਸਵੀਰਾਂ ਨੇ ਸਕਾਈ ਦੇ ਉੱਪਰ ਦਿਖਾ ਰਹੇ ਹਾਂ, ਕਿਸਾਨ ਜਿਹੜੇ ਵੱਡੇ ਵੱਡੇ ਪੱਧਰ ਦੇ ਉੱਪਰ ਜਿਹੜੇ ਕਿਸਾਨ ਨੇ ਉਹ Delhi ਵੱਲ ਕੂਚ ਕਰਨਗੇ। ਲਗਾਤਾਰ ਕਿਸਾਨ 26 ਤਰੀਕ ਨੂੰ ਪਹਿਲਾਂ ਵੀ Delhi ਵੱਲ ਕੂਚ ਕੀਤਾ ਸੀ। ਲਗਾਤਾਰ Delhi ਦੇ ਵਿੱਚ ਧਰਨਾ ਜਾਰੀ ਹੈ ਕਿਸਾਨਾਂ ਦਾ। ਅੱਜ ਵੱਡੇ ਪੱਧਰ ਦੇ ਉੱਪਰ ਜਿਹੜੇ ਕਿਸਾਨ ਨੇ Delhi ਨੂੰ ਰਵਾਨਾ ਹੋਣਗੇ ਅਤੇ ਰਸਤੇ ਦੇ ਵਿੱਚ ਸਟੇ ਕਰਕੇ ਕਿਸਾਨ ਅੱਗੇ Delhi ਨੂੰ ਵਧਣਗੇ। ਕਿਉਂਕਿ ਅੱਜ ਸੁਣਨ ਚ ਆਇਆ ਵੀ ਅੱਜ ਨਰਵਾਣੇ ਦੇ ਲਵੇ ਜਾ ਕੇ ਕਿਸਾਨਾਂ ਵੱਲੋਂ ਸਟੇ ਕੀਤੀ ਜਾਵੇਗੀ। ਲਗਾਤਾਰ ਕਿਸਾਨ ਨੇ ਜਿਹੜੇ Delhi ਦੇ ਵੱਲ ਕੂਚ ਕਰ ਰਹੇ। ਗੱਲ ਕਰਨੀ ਚਾਹਾਂਗੇ, ਸਾਡੇ ਨਾਲ ਬਜ਼ੁਰਗ ਨੇ। ਕੀ ਨਾਮ ਹੈ ਬਾਪੂ ਜੀ ਤੁਹਾਡਾ?
ਕਿਉਂਕਿ ਜਾਬਤੇ ਨੇ ਆਪਾਂ ਪਹਿਲਾਂ ਸਾਰੀਆਂ ਇਸ ਕਰਕੇ ਅਪੀਲ ਆ, ਬੇਨਤੀ ਆ ਇੱਕ ਭਰਾਵੋ
ਕੀ ਨਾਮ ਹੈ ਤੁਹਾਡਾ ਜੀ? ਤੁਹਾਡਾ ਨਾਮ ਕੀ ਹੈ ਬਾਪੂ ਜੀ?
ਸੁਣਦਾ ਨਹੀਂ।
ਕਿ ਸਿਆਸੀ ਸੱਟ ਸਰਕਾਰ ਨੂੰ ਕਿਵੇਂ ਵੱਜ ਸਕਦੀ ਆ ਭਲਾ?
ਲਗਾਤਾਰ ਜਿਹੜੇ ਕਿਸਾਨ ਨੇ ਉਹ ਵੱਡੇ ਸੰਘਰਸ਼ ਦੇ ਨਾਲ, ਹੋਰ ਵੀ ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰਨੀ ਚਾਹਾਂਗੇ।
ਜੇ ਆ ਵੱਡਾ ਕਾਫਲੇ ਦਾ ਹਲਾਰਾ ਜਿਹੜਾ ਉਹ
ਕੀ ਨਾਮ ਹੈ ਤੁਹਾਡਾ ਜੀ?
ਜਗਮਿੰਦਰ ਸਿੰਘ ਜੀ।
ਵੱਡੇ ਕਾਫਲੇ ਦੇ ਨਾਲ ਦਿੱਲੀ ਨੂੰ ਕੂਚ ਕਰ ਰਹੇ ਹੋ ਜੀ,
ਰਾਜਸਥਾਨ ਦੇ ਵਿੱਚ ਯੂਪੀ 'ਚ ਪਊਗਾ, ਤਾਂ ਯੂਪੀ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਜਿੰਨਾ ਚਿਰ ਇਹਨਾਂ ਦਾ
ਹਾਂਜੀ, ਇਕੱਠੇ ਜਾਵਾਂਗੇ ਅਸੀਂ ਸਾਰੇ ਉਗਰਾਹਾਂ ਗਰੁੱਪ ਤੇ ਸਾਰੇ ਜਿੰਨੇ ਕਿਸਾਨ ਸਾਰੇ ਇਕੱਠੇ ਜਾਵਾਂਗੇ ਅਸੀਂ।
ਕਿੰਨਾ ਕਾਫਲਾ ਜਿਹੜਾ ਇੱਥੋਂ ਜਾਣਾ ਹੈ ਦਿੱਲੀ ਨੂੰ?
ਸਿਆਸੀ ਹੱਲ ਨਹੀਂ ਹੁੰਦਾ, ਜਿੰਨਾ ਚਿਰ ਉਹ ਲੋਕ ਨਹੀਂ ਉੱਠਦੇ, ਓਨਾ ਚਿਰ ਗੱਲ ਨਹੀਂ ਬਣਨੀ।
ਕਾਫਲਾ ਜਾਊਗਾ ਜੀ ਸਾਡਾ ਪੰਜ ਜ਼ਿਲ੍ਹਿਆਂ ਦੇ ਨੇ ਜਾਣਾ ਹੈ।
ਇਸ ਕਰਕੇ ਭਰਾਵੋ, ਆਹ ਤੁਹਾਡੀ ਗੱਲ ਨੇ ਇਹਨਾਂ ਨੂੰ ਵੱਡਾ ਹਲਾਰਾ ਦੇਣਾ।
ਉਹਦੇ ਵਿੱਚ ਘੱਟੋ ਘੱਟ 5-600 ਗੱਡੀ ਪਹੁੰਚ ਚੁੱਕੀ ਹੈ ਉਰੇ, ਬਾਕੀ ਅਜੇ ਆ ਰਹੀਆਂ ਨੇ।
ਉਹ ਸਿਆਸੀ ਮੌਤ ਜਿਵੇਂ ਮੋਦੀ ਕਹਿੰਦੀ ਸਿਆਸੀ ਮੌਤ ਪਊਗੀ ਨਾ ਵੀ ਵੋਟਾਂ 'ਚ ਤਾਂ ਰਗੜੇ ਗਏ ਯਾਰ, ਆਹ ਤਾਂ ਯੂਪੀ ਚੋਂ ਵੀ
ਲਗਾਤਾਰ ਦਿੱਲੀ ਦੇ ਵਿੱਚ ਧਰਨਾ ਜਾਰੀ ਹੈ ਕਿਸਾਨਾਂ ਦਾ, ਪਰ ਮੋਦੀ ਸਰਕਾਰ ਉਸੇ ਗੱਲ ਤੇ ਅੜੀ ਹੈ ਵੀ ਬਿੱਲ ਰੱਦ ਨਹੀਂ ਕਰਨੇ, ਕਿ ਕਿਸਾਨ ਰੱਦ ਕਰਾ ਕੇ ਆਉਣਗੇ ਜੀ?
ਹਾਂਜੀ, ਅਸੀਂ ਜਿਹੜੇ ਕਿਸਾਨੀ ਕਾਨੂੰਨ ਵਾਪਸ ਕਰਵਾ ਕੇ ਫੇਰ ਹੀ ਮੁੜਾਂਗੇ।
ਗਏ, ਆਹ ਤਾਂ ਬਿਹਾਰ ਚੋਂ ਵੀ ਗਏ, ਉਦੋਂ ਗੱਲ ਬਣਨੀ ਆ। ਉਹ ਗੱਲ ਕਿਵੇਂ ਬਣੂਗੀ ਭਲਾ?
ਬਿਲਕੁਲ, ਲਗਾਤਾਰ ਕਿਸਾਨਾਂ ਦਾ ਕਹਿਣਾ ਕਿ ਜਿਹੜੇ ਲਗਾਤਾਰ ਜਿਹੜੇ ਸੰਘਰਸ਼ ਨੇ ਉਹ ਕਿਸਾਨ ਕਰ ਰਹੇ ਨੇ।
ਉਹ ਗੱਲ ਕਿਵੇਂ ਪੰਜਾਬ ਦੇ ਵਿੱਚ ਪਹਿਲਾਂ ਪਟਿਆਲੇ ਮੋਰਚਾ ਲਾਇਆ, ਬਾਦਲ ਮੋਰਚਾ ਲਾਇਆ, ਉਹ ਸਾਰੇ ਮੋਰਚਿਆਂ ਨੇ ਸਾਰਾ ਪੰਜਾਬ ਖਿੱਚ ਲਿਆ ਤੇ ਮੋਦੀ ਦੀਆਂ ਜੜ੍ਹਾਂ ਪੱਟੀਆਂ ਪੰਜਾਬ ਚੋਂ।
ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਕਿਸਾਨਾਂ ਵੱਲੋਂ ਸੰਘਰਸ਼ ਲਗਾਤਾਰ ਕੀਤੇ ਜਾ ਰਹੇ ਨੇ।
ਇਹਨਾਂ ਦੀਆਂ ਜੜ੍ਹਾਂ ਸਿਆਸੀ ਤੌਰ ਤੇ ਪੱਟਣੀਆਂ ਨੇ, ਸਿਆਸੀ ਤੌਰ ਤੇ ਕਿਵੇਂ ਪੱਟੀਆਂ ਜਾਣਗੀਆਂ?
ਲਗਾਤਾਰ ਜਿਹੜੇ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਿਹੜੇ ਕਿਸਾਨ ਨੇ ਉਹ ਧਰਨੇ ਦੇ ਰਹੇ ਨੇ।
ਉਹ ਭਰਾਵੋ ਫਿਰ ਇਸ ਤਰੀਕੇ ਨਾਲ ਪੱਟੀਆਂ ਜਾਣੀਆਂ ਨੇ।
ਲਗਾਤਾਰ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ।
ਸਾਰੇ ਭਰਾਵਾਂ ਨੂੰ ਕਹੋ, ਤੁਸੀਂ ਬਹੁਤ ਸਿਆਣੇ ਹੋ ਭਰਾਵੋ।
ਲਗਾਤਾਰ ਦਿੱਲੀ ਦੇ ਵੱਲ ਕੂਚ ਕਰਨੇ ਹੈ ਕਿਸਾਨਾਂ ਨੂੰ।
ਇਹ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਪਿੱਛੇ ਜਿਹੜੇ ਕਾਫਲੇ ਸਾਡੇ ਆ ਰਹੇ ਨੇ, ਉਹ ਵੀ ਜਾਬਤੇ ਦੇ ਵਿੱਚ ਬਾਈ ਲਾਈਨ ਚ ਲਾ ਲਓ।
ਪਹਿਲਾਂ ਵੀ ਕਿਸਾਨਾਂ ਵੱਲੋਂ ਜਿਹੜੀ ਕੂਚ ਹੈ ਉਹ ਕੀਤੀ ਗਈ ਸੀ। ਲਗਾਤਾਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕਿਸਾਨ ਨੇ ਜਿਹੜੇ ਲਗਾਤਾਰ ਦਿੱਲੀ ਵੱਲ ਕੂਚ ਕਰ ਰਹੇ ਨੇ।
ਇਸ ਕਰਕੇ ਆਹ ਚੈਨਲਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਉਹ ਮੋਦੀ ਦੀ ਸਰਕਾਰ ਜਿਹੜੀ ਇਹ ਕਹਿ ਰਹੀ ਆ ਵੀ ਇਹ ਥੱਕ ਜਾਣਗੇ, ਇਹ ਅੱਕ ਜਾਣਗੇ, ਇਹ ਬਹਿ ਜਾਣਗੇ, ਆਹ ਤੁਹਾਡੇ ਕਾਫਲੇ ਨੇ ਸੱਟ ਮਾਰਨੀ ਆ ਵੀ ਪਿਛਲੀ 26 ਤਰੀਕ ਨੂੰ ਆਏ ਤੇ ਅੱਜ ਫੇਰ 26 ਤਰੀਕ ਨੂੰ ਵੱਡਾ ਕਾਫਲਾ ਪੰਜਾਬ ਤੋਂ ਆ ਰਿਹਾ, ਉਧਰੋਂ ਕੱਲ ਨੂੰ ਕਾਫਲਾ 27 ਨੂੰ ਤੁਰਨਾ।
ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਕੂਚ ਕਰਨਗੇ। ਹਰਿਆਣੇ ਦੇ ਬਾਰਡਰ ਦੇ ਉੱਪਰ ਇਸ ਸਮੇਂ ਕਿਸਾਨ ਜੁਟਣੇ ਇਕੱਠੇ ਹੋ ਗਏ ਹਨ। ਵੱਡੀ ਕਾਫਲੇ ਨਾਲ ਕਹਿ ਸਕਦੇ ਹਾਂ ਜਿਹੜੇ ਕਿਸਾਨ ਨੇ ਉਹ ਦਿੱਲੀ ਦੇ ਵੱਲ ਰਵਾਨਾ ਹੋਣ ਲਈ ਤਿਆਰ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਸਕਦੇ ਹਾਂ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਬਾਰਡਰ ਦੇ ਉੱਪਰੋਂ ਰਵਾਨਾ ਹੋਣਗੇ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕਿਸਾਨ ਨੇ ਜਿਹੜੇ ਵੱਡੀ ਪੱਧਰ ਦੇ ਉੱਪਰ ਜਿਹੜੇ ਕਿਸਾਨ ਰਵਾਨਾ ਹੋ ਰਹੇ ਨੇ।
ਇਹ ਭਰਾਵੋ ਕੱਲੇ ਕੱਲਿਆਂ ਨਾਲ ਜਾ ਕੇ ਗੱਲ ਨਹੀਂ ਬਣਨੀ। ਇਸ ਕਰਕੇ ਆਪਾਂ ਕਹਿੰਦੇ ਇਕੱਠ ਲੋਹੇ ਦੀ ਲੱਤ ਹੁੰਦੀ ਆ।
ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਕਿਸਾਨ ਨੇ ਦਿੱਲੀ ਦੇ ਬਾਰਡਰ ਦੇ ਉੱਪਰ ਲਗਾਤਾਰ।
ਇਸ ਕਰਕੇ ਇਕੱਠੇ ਭਰਾਵੋ, ਆਹ ਕਾਫਲਾ ਇਕੱਠਾ ਤੋਰਾਂਗੇ ਜਦ ਆਪਣਾ, ਉਹਦੀ ਬਹੁਤ ਵੱਡੀ ਗੱਲ ਜਾਣੀ ਆ।
ਸਾਡੇ ਨਾਲ ਪ੍ਰਧਾਨ ਜੀ ਨੇ ਗੱਲਬਾਤ ਕਰਨੀ ਚਾਹਾਂਗੇ। ਪ੍ਰਧਾਨ ਜੀ, ਕਿੰਨੇ ਕਾਫਲੇ ਦੇ ਨਾਲ ਜਿਹੜਾ ਦਿੱਲੀ ਨੂੰ ਰਵਾਨਾ ਹੋਣਾ?
ਇਸ ਕਰਕੇ ਬੇਨਤੀ ਆ, ਇਹ ਕਾਫਲੇ ਨੂੰ ਆਪਾਂ ਜਾਬਤੇ ਦੇ ਨਾਲ ਚਲਾਈਏ, ਜਾਬਤੇ ਦੇ ਨਾਲ ਬਣਾਈਏ।
ਅੱਜ ਅਸੀਂ ਪੰਜ ਜ਼ਿਲ੍ਹੇ ਐਸ ਬਾਰਡਰ ਤੋਂ ਚਲਾਵਾਂਗੇ।
ਹੁਣ ਬੇਨਤੀ ਕਰਦੇ ਆ ਜੋਗਿੰਦਰ ਸਿੰਘ ਦਿਆਲਪੁਰਾ, ਉਹ ਤੁਹਾਡੇ ਨਾਲ ਕੁਝ ਗੱਲ ਕਰਨਗੇ।
ਕੱਲ ਨੂੰ ਬਾਕੀ ਸਾਰਾ ਪੰਜਾਬ ਡੱਬ ਵਾਲੇ ਉਤੋਂ ਪਾਸੇ ਤੋਰਾਂਗੇ। ਅੱਜ ਅਸੀਂ ਪੰਜ ਜ਼ਿਲ੍ਹਿਆਂ ਦੀ 25,000 ਤੋਂ 30 ਦੇ ਵਿਚਾਲੇ ਵਿਚਾਲੇ ਜਿਹੜੀ ਗਿਣਤੀ ਹੈ ਕਿਸਾਨਾਂ ਦੀ, ਨੌਜਵਾਨਾਂ ਦੀ, ਸਾਡੀਆਂ ਭੈਣਾਂ ਦੀ, ਇਹ ਗਿਣਤੀ ਹੈ ਜਿਹੜੀ ਇੱਥੋਂ ਜਾਊਗੀ।
ਦਿੱਲੀ ਮੋਰਚੇ 'ਚ ਜਾ ਰਹੇ ਕਿਸਾਨ ਮਜ਼ਦੂਰ ਭਰਾਵੋ ਭੈਣੋ, ਕਿਉਂਕਿ
ਅੱਜ ਅਸੀਂ ਖਟਕੜ ਕਲਾਂ ਜਿਹੜਾ ਹਰਿਆਣੇ ਦੇ 3 ਦਿਨ ਪਲਾਜੇ ਖੋਲ੍ਹਣ ਦੀ ਗੱਲ ਕੀਤੀ ਹੈ, ਉੱਥੇ ਕਾਨਫਰੰਸ ਕਰਾਂਗੇ, ਹਰਿਆਣੇ ਦੇ ਕਿਸਾਨਾਂ ਨੂੰ ਨਾਲ ਲਵਾਂਗੇ।
ਤਕਰੀਬਨ ਤੁਹਾਨੂੰ ਸਾਰਿਆਂ ਨੂੰ ਆਪਣੇ ਜਥੇਬੰਦੀ ਦੇ ਨਿਯਮਾਂ ਬਾਰੇ, ਅਸੂਲਾਂ ਬਾਰੇ, ਡਿਸਪਲਨ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੈ।
ਜਾਂਝ ਖੁਰਦ ਪਿੰਡ ਹੈ ਉਦੋਂ ਅੱਗੇ, ਉੱਥੇ ਅਸੀਂ ਰਾਤ ਨੂੰ ਠਹਿਰਾਂਗੇ। ਕੱਲ ਨੂੰ ਦਿੱਲੀ ਟਿੱਕਰੀ ਮੋਰਚੇ ਦੇ ਵਿੱਚ ਲਈ ਰਵਾਨਾ ਹੋਵਾਂਗੇ ਤੇ ਕੱਲ ਨੂੰ ਸ਼ਾਮ ਤੱਕ ਉੱਥੇ ਪਹੁੰਚਾਂਗੇ।
ਇਸ ਲਈ ਸਾਰਿਆਂ ਨੂੰ ਪਤਾ ਇਸ ਗੱਲ ਦਾ ਕਿ ਫੌਜਾਂ ਉਹ ਜਿੱਤ ਪ੍ਰਾਪਤ ਕਰਦੀਆਂ ਹੁੰਦੀਆਂ, ਜਿਹੜੀਆਂ ਫੌਜਾਂ ਹਮੇਸ਼ਾ
ਕਿੰਨਾ ਕਾਫਲਾ ਕਰੀਬ, ਕਿੰਨੇ ਕਾਫਲੇ ਦੇ ਵਿੱਚ ਟਰੈਕਟਰ ਟਰਾਲੀਆਂ ਕਿੰਨੀਆਂ ਹੋਣਗੀਆਂ ਇਸ ਕਾਫਲੇ ਦੇ?
ਇਹ ਲੱਗਦਾ ਵੀ
ਆਪਦੇ ਜਿਹੜੇ ਕਮਾਂਡਰ ਹੈ ਉਹਨਾਂ ਦੇ ਕਹਿਣੇ 'ਚ ਚੱਲਦੀਆਂ, ਤੇ ਉਹ ਫੌਜਾਂ ਜਿਹੜੀਆਂ ਡਿਸਪਲਨ ਮੰਨਦੀਆਂ, ਹਮੇਸ਼ਾ ਉਹ ਫੌਜਾਂ ਜਿਹੜੀਆਂ ਜਿੱਤ ਪ੍ਰਾਪਤ ਕਰਦੀਆਂ
3000 ਟਰਾਲੀ ਜਿਹੜੀ ਘੱਟੋ ਘੱਟ ਹੋਊਗੀ ਤੇ ਉਹਦੇ ਵਿੱਚ ਗੱਡੀਆਂ ਵੀ ਹੋਣਗੀਆਂ, ਉਹਦੇ ਵਿੱਚ ਬੱਸਾਂ ਵੀ ਹੋਣਗੀਆਂ। ਕੁੱਲ ਮਿਲਾ ਕੇ ਇਹ ਹੈ ਵੀ ਸਾਡਾ ਕਾਫਲਾ 10-15 ਕਿਲੋਮੀਟਰ ਲੰਬਾ ਹੋਊਗਾ ਜੋ।
ਪਰ ਮੋਦੀ ਸਰਕਾਰ ਹਾਲੇ ਵੀ ਅੜੀ ਹੋਈ ਹੈ ਕਾਨੂੰਨਾਂ ਨੂੰ ਲੈ ਕੇ, ਕਾਨੂੰਨਾਂ ਨੂੰ ਕਰੇ ਸ਼ੋਧ ਕਰ ਦਾਂਗੇ, ਪਰ ਕਿਸਾਨ ਕਹਿੰਦੇ ਨੇ ਰੱਦ ਕਰਾ ਕੇ ਵਾਪਸ ਜਾਵਾਂਗੇ।
ਹੁੰਦੀਆਂ। ਇਸ ਲਈ ਕਿ ਤੁਸੀਂ ਭਾਵੇਂ ਇੱਕ ਮਹੀਨੇ ਤੋਂ ਲੈ ਕੇ ਲਗਾਤਾਰ
ਵੱਡਾ ਕਾਫਲਾ ਹੁਣ ਫੇਰ ਦੁਬਾਰੇ ਚੱਲੇ, 26 ਨੂੰ ਪਹਿਲਾਂ ਗਿਆ ਸੀ ਜੀ।
ਅਸਲ ਦੇ ਵਿੱਚ ਉਹ ਸਾਡਾ ਦਮਕਾ ਪਰਖ ਰਹੇ ਹੈ। ਇਹ ਸਰਕਾਰ ਗੱਲ ਕਰਨਾ ਚਾਹੁੰਦੀ ਹੈ, ਪਰ ਕਿਸਾਨ ਨਹੀਂ ਕਰਦੇ। ਕਿਸਾਨਾਂ ਦਾ ਅੜੀਅਲ ਵਤੀਰਾ ਦਿਖਾ ਰਹੀ ਹੈ। ਅਸਲ ਦੇ ਅਸੋਂ ਸੈਂਟਰ ਸਰਕਾਰ ਉਦੋਂ ਗਿਰੂਗੀ, ਅਜੇ ਉਹਨਾਂ ਦਾ ਮਨ ਨਹੀਂ ਬਣਿਆ। ਅਜੇ ਪੀਐਮ ਉਹਨੂੰ ਜਾਇਜ਼ ਠਹਿਰਾ ਰਿਹਾ ਹੈ, ਕਿਉਂਕਿ ਉਹਨਾਂ ਦੀ ਬਾਂਹ ਵਰਲਡ ਬੈਂਕ ਨੇ ਮਰੋੜੀ ਹੋਈ ਹੈ, ਉਹ ਘਰਾਣਿਆਂ ਨੇ ਮਰੋੜੀ ਹੋਈ ਹੈ, ਜਿਹੜੇ ਨੇ ਚੋਣਾਂ ਦੇ ਵਿੱਚ ਉਹ ਜਿਤਾ ਕੇ ਲੈ ਕੇ ਆਏ ਹੈ। ਇਸ ਕਰਕੇ ਇਹ ਅਸੀਂ ਮੰਨ ਕੇ ਚੱਲੇ ਹਾਂ ਵੀ ਵਿਸਾਖੀਆਂ ਵੀ ਦਿੱਲੀ ਦੇ ਬਾਰਡਰ ਦੇ ਉੱਤੇ ਮਨਾਵਾਂਗੇ ਤੇ ਅਸੀਂ ਘੋਲ ਜਿੱਤ ਕੇ ਹੀ ਮੁੜ ਕੇ ਆਵਾਂਗੇ।
ਪ੍ਰਧਾਨ ਜੀ, ਇੱਕ ਪਾਸੇ ਗੱਲਬਾਤ ਦੀ ਗੱਲ ਕਰ ਰਹੇ ਨੇ, ਪਰ ਦੂਜੇ ਪਾਸੇ ਸ਼ਰਾਰਤੀ ਅਨਸਰ ਛੱਡ ਰਹੇ ਨੇ ਵਿੱਚ। ਕਿਵੇਂ ਦੇਖਦੇ ਹੋ, ਦੋਹਰੀ ਨੀਤੀ ਨੂੰ ਅਪਣਾ ਰਹੇ ਨੇ ਕਿਤੇ ਨਾ ਕਿਤੇ?
ਇਹ ਦੋਗਲੇ ਦੋਗਲੇ ਨੀਤੀ ਸਰਕਾਰ ਹਮੇਸ਼ਾ ਕਰਦੀ ਹੁੰਦੀ ਹੈ। ਇੱਕ ਪਾਸੇ ਗੱਲਬਾਤ ਚਲਾਉਂਦੀ ਹੈ ਤਾਂ ਕਿ ਲੋਕਾਂ 'ਚ ਅਸੀਂ ਸਹੀ ਹੋ ਸਕੀਏ, ਦੂਜੇ ਪਾਸੇ ਲੋਕਾਂ ਨੂੰ ਪ੍ਰਵੋਕ ਕਰਨ ਵਾਸਤੇ, ਲੋਕਾਂ ਦਾ ਮਨੋਬਲ ਗਿਰਨ ਵਾਸਤੇ, ਲੋਕਾਂ ਨੂੰ ਇਹ ਦਿਖਾਉਣ ਵਾਸਤੇ ਵੀ ਇਹ ਤਾਂ ਕੁਝ ਬੰਦੇ ਲੜ ਰਹੇ ਹੈ। ਇਹ ਪਹਿਲਾਂ ਮੰਨਣ ਨੂੰ ਤਿਆਰ ਨਹੀਂ ਸੀ ਵੀ ਇਹ ਕਿਸਾਨ ਹੈ। ਪਹਿਲਾਂ ਸਾਨੂੰ ਵਿਚੋਲੀਏ ਕਹਿੰਦੇ ਰਹੇ, ਫਿਰ ਕਾਂਗਰਸ ਦੇ ਏਜੰਟ ਕਹਿੰਦੇ ਰਹੇ, ਫਿਰ ਸਾਨੂੰ ਵੱਖਵਾਦੀ, ਅੱਤਵਾਦੀ ਕਹਿੰਦੇ ਰਹੇ, ਇੱਥੋਂ ਤੱਕ ਖਾਲਿਸਤਾਨੀ ਕਹਿੰਦੇ ਰਹੇ, ਮਾਓਵਾਦੀ ਕਹਿੰਦੇ ਰਹੇ। ਹੁਣ ਕਹਿਣ ਲੱਗੇ ਕੱਲ੍ਹ ਦੇ ਵੀ ਕੁਝ ਕਿਸਾਨ, ਜਦੋਂ ਸਾਰਾ ਹਿੰਦੁਸਤਾਨ ਸਾਰੇ ਪਾਸੇ ਚੱਲ ਕੇ ਸਾਰੇ ਜਿਹੜਾ ਦਿੱਲੀ ਦੇ ਬਾਰਡਰ ਹੈ ਉਹ ਘੇਰ ਲਏ। ਅਸੀਂ ਸਮਝਦੇ ਹਾਂ ਜਿਉਂ ਘੋਲ ਲੰਬਾ ਹੋਊਗਾ, ਲੰਬਾ ਹੋਣ ਦੇ ਨਾਲ ਹੀ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਨੰਗੇ ਹੋਣਗੇ। ਇਹ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਸਰਕਾਰ ਚਲਾਉਣ ਵਾਲੇ ਕੌਣ ਹੈ। ਕਾਰਪੋਰੇਟ ਘਰਾਣੇ ਹੈ ਜਿਹੜੇ ਸਾਰੇ ਹਿੰਦੁਸਤਾਨ ਦਾ ਸਾਰਾ ਕੁਝ ਲੁੱਟ ਕੇ ਉਹਨਾਂ ਨੂੰ ਦੇਣਾ ਚਾਹੁੰਦੇ ਹੈ। ਇਹ ਕਾਨੂੰਨ ਰੱਦ ਕਰਾ ਕੇ ਹੀ ਜਿਹੜੇ ਜਥੇਬੰਦੀਆਂ ਨੇ ਉਹ ਦਮ ਲੈਣਗੇ। ਇਹ ਸਾਡੀ ਪੱਕਾ ਟੀਚਾ ਹੈ, ਪੱਕੇ ਇਰਾਦੇ ਹੈ ਤੇ ਪੱਕਾ ਲੋਕਾਂ ਦਾ ਇਸ ਗੱਲ ਦੇ ਉੱਤੇ ਜਾਬਤਾ ਹੈ। ਜਿਹੜਾ ਉਹਨਾਂ ਨੂੰ ਭੁਲੇਖਾ ਸੀ ਜਾਬਤਾ ਤੋੜ ਦੇਣਗੇ, ਕੋਈ ਜਾਬਤਾ ਨਹੀਂ ਤੋੜਾਂਗੇ। ਜਿਹੜੀ ਤਰ੍ਹਾਂ ਲੀਡਰ ਅਗਵਾਈ ਕਰ ਰਹੇ ਹੈ, ਸਾਡੇ ਨੌਜਵਾਨ, ਸਾਡੇ ਦੋਸਤ, ਉਹ ਸਾਰੇ ਗੱਲ ਨੂੰ ਸਮਝਦੇ ਆ ਵੀ ਸਰਕਾਰ ਨੂੰ ਹਰਾਉਣਾ ਕਿਵੇਂ ਹੈ। ਇਸ ਕਰਕੇ ਗਰੰਟੀ ਇਸ ਗੱਲ ਦੀ ਵੀ ਜਿੱਤ ਕੇ ਆਵਾਂਗੇ।
ਪੂਰੀ ਤਰ੍ਹਾਂ ਜਾਣੂ।
ਬਿਲਕੁਲ, ਹੋਰ ਵੀ ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਜਾਵਾਂਗੇ। ਕਿੰਨਾ ਕਾਫਲਾ ਜਿਹੜਾ ਦਿੱਲੀ ਨੂੰ ਰਵਾਨਾ ਹੋਊਗਾ ਜੀ?
ਫਿਰ ਦਿੱਲੀ ਜਾਵਾਂਗੇ।
ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜ ਜ਼ਿਲ੍ਹਿਆਂ ਦੇ ਵਿੱਚੋਂ ਟਰੈਕਟਰ, ਟਰਾਲੀਆਂ, ਟਰੱਕ, ਬੱਸਾਂ, ਟੈਂਪੂ, ਮੋਟਰਸਾਈਕਲ, ਕਾਰਾਂ, ਬਹੁਤ ਲਾਮਿਸਾਲ ਇਕੱਠ ਹੈ ਜਿਹੜਾ ਸਾਡਾ ਇਹ ਅੱਜ ਦਿੱਲੀ ਨੂੰ ਕੂਚ ਕਰ ਰਿਹਾ ਹੈ।
ਉਸ ਸਮੇਂ ਇੱਥੋਂ
ਇਸੇ ਤਰ੍ਹਾਂ ਕੱਲ੍ਹ ਨੂੰ ਡੱਬਵਾਲੀ ਤੋਂ ਵੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਇਸੇ ਤਰ੍ਹਾਂ ਬਹੁਤ ਵੱਡਾ ਇਕੱਠ ਹੈ ਜਿਹੜਾ ਉਸ ਅੰਦੋਲਨ ਨੂੰ ਬਲ ਦੇਣ ਵਾਸਤੇ ਅਸੀਂ ਵੱਡੀ ਤਿਆਰੀ ਕੀਤੀ ਹੋਈ ਹੈ ਅਤੇ ਲੋਕਾਂ ਦੇ ਵਿੱਚ ਇਸ ਗੱਲ ਦੀ ਬਹੁਤ ਲਹਿਰ ਬਣੀ ਹੋਈ ਹੈ ਵੀ ਆਪਾਂ ਨੇ ਕਾਲੇ ਕਾਨੂੰਨ ਰੱਦ ਕਰਾ ਕੇ ਦਮ ਲਵਾਂਗੇ।
ਹਰਿਆਣੇ ਦੇ ਵਿੱਚ ਕਿਵੇਂ ਲੱਗਦਾ ਵੀ ਹਰਿਆਣੇ ਦੇ ਲੋਕ ਕਿੰਨਾ ਕੁ ਸਾਥ ਹੁਣ ਦੇ ਰਹੇ ਨੇ? ਹਰਿਆਣੇ ਦੇ ਲੋਕ ਜਾਗ ਚੁੱਕੇ ਨੇ, ਕਿਉਂਕਿ ਪੰਜਾਬ ਦੇ ਸੰਘਰਸ਼ ਚੱਲਦੇ ਹੋਰ ਸਟੇਟਾਂ ਵੀ ਆ ਗਈਆਂ ਨੇ ਧਰਨੇ ਦੇਣ ਲਈ।
ਹਰਿਆਣੇ ਦਾ ਜਿਹੜਾ ਮਤਲਬ ਇਸ ਅੰਦੋਲਨ ਦੇ ਵਿੱਚ ਬਹੁਤ ਵੱਡਾ ਰੋਲ ਹੈ, ਭਾਵੇਂ ਉਹ ਲੇਟ ਜਾਗੇ ਨੇ, ਪਰ ਹੁਣ ਉਹਨਾਂ ਨੇ ਇਸ ਅੰਦੋਲਨ ਦੇ ਵਿੱਚ ਹਰ ਪੱਖ ਤੋਂ ਵੱਡੀ ਸੇਵਾ ਵੀ ਕੀਤੀ ਹੋਈ ਹੈ। ਅਸੀਂ ਰਸਤੇ ਦੇ ਵਿੱਚ ਤਕਰੀਬਨ 10 ਕਿਲੋਮੀਟਰ ਨਾ ਜੀਂਦ ਸਾਡਾ ਰਾਤ ਨੂੰ ਰਹਿਣ ਬਸੇਰਾ ਹੈ। ਉੱਥੇ ਬਹੁਤ ਵੱਡੀ ਲੰਗਰ ਦੀ ਤਿਆਰੀ ਹੈ ਜਿਹੜੀ ਹਰਿਆਣੇ ਵਾਲੇ ਕਰ ਰਹੇ ਨੇ। ਸਾਡਾ ਰਹਿਣ ਦਾ ਪ੍ਰਬੰਧ, ਸਾਡੀਆਂ ਭੈਣਾਂ ਨੂੰ ਰਹਿਣ ਦਾ ਪ੍ਰਬੰਧ ਕਰ ਰਹੇ ਨੇ, ਬਹੁਤ ਵੱਡਾ ਸਹਿਯੋਗ ਦੇ ਰਹੇ ਨੇ।
ਹਰਿਆਣੇ ਦੇ ਲੀਡਰ ਸੰਘਰਸ਼ ਦੇ ਵਿੱਚ ਹਰਿਆਣਾ ਪੰਜਾਬ ਭਾਈ ਭਾਈ ਹੋ ਗਏ ਨੇ, ਪਰ ਇਹ ਮੁੱਦਾ ਫੇਰ ਇਹਨਾਂ ਨੇ ਚੱਕ ਲਿਆ SYL ਦਾ, ਨਹਿਰ ਦਾ, ਪਾਣੀ ਦਾ। ਜੇ ਜ਼ਮੀਨਾਂ ਨਾ ਰਹੀਆਂ, ਪਾਣੀ ਦਾ ਕੀ ਕਰਾਂਗੇ ਜੀ? ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਹੜਾ ਇਹਨਾਂ ਨੇ ਮੁੱਦਾ ਇਹ ਵਾਰੀ-ਵਾਰੀ ਕੋਈ ਨਾ ਕੋਈ ਉਠਾਉਂਦੇ ਨੇ ਵੀ ਇਹ ਅੰਦੋਲਨ ਹੈ ਜਿਹੜਾ ਉਹਦਾ ਕੋਈ ਹੋਰ ਰੂਪ ਅਖਤਿਆਰ ਹੋ ਜੇ, ਪਰ ਸਾਡੀਆਂ ਸਟੇਜਾਂ ਦੇ ਉੱਤੇ ਜਿਹੜੀਆਂ ਦਿੱਲੀ ਲੱਗੀਆਂ ਹੋਈਆਂ ਨੇ, ਉੱਥੇ ਰਾਜਸਥਾਨ ਦੇ ਵੀਰ ਵੀ ਬੋਲਦੇ ਨੇ, ਹਰਿਆਣੇ ਦੇ ਵੀ ਬੋਲਦੇ ਨੇ। ਹਰਿਆਣੇ ਦੇ ਕਿਸਾਨ ਨੇ ਜਿਹੜੇ ਇਹ ਗੱਲ ਕਹਿ ਰਹੇ ਨੇ ਵੀ ਜੇ ਜ਼ਮੀਨਾਂ ਨਹੀਂ ਰਹੀਆਂ ਸਾਡੀਆਂ, ਫਿਰ ਅਸੀਂ ਪਾਣੀ 'ਚ ਡੁੱਬਣਾ, ਸਾਨੂੰ ਪਾਣੀ ਦੀ ਕੋਈ ਲੋੜ ਨਹੀਂ। ਅਸੀਂ ਜਿੰਨਾ ਚਿਰ ਕਾਲੇ ਕਾਨੂੰਨ ਇਹ ਵਾਪਸ ਨਹੀਂ ਕਰਾਉਂਦੇ, ਸਾਡਾ ਹੋਰ ਕੋਈ ਵੀ ਮੁੱਦਾ ਹੈ ਨਹੀਂਗਾ। ਅਸੀਂ ਜ਼ਮੀਨਾਂ ਦੀ ਰਾਖੀ ਕਰਨੀ ਹੈ। ਇਸ ਕਰਕੇ ਸਾਨੂੰ ਉਹ ਵੱਡੇ ਭਾਈ ਕਹਿ ਰਹੇ ਨੇ, ਆਪ ਉਹ ਛੋਟੇ ਭਾਈ ਬਣ ਕੇ ਅੱਜ ਸਾਡੇ ਇਸ ਅੰਦੋਲਨ ਦੇ ਵਿੱਚ ਕੱਲਾ ਹਰਿਆਣਾ ਨਹੀਂ, ਰਾਜਸਥਾਨ ਨਹੀਂ, ਪੂਰਾ ਦੇਸ਼ ਸਹਿਯੋਗ ਦੇ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਬੁੱਧੀਜੀਵੀ, ਵਕੀਲ, ਆਪਣਾ ਵਿਦਿਆਰਥੀ, ਮਜ਼ਦੂਰ ਸਾਰੇ ਇਸ ਸਹਿਯੋਗ ਦੇ ਰਹੇ ਨੇ।
ਬਿਲਕੁਲ, ਲਗਾਤਾਰ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਅੱਜ ਕੂਚ ਕਰਨਗੇ। ਪਹਿਲਾਂ 26 ਤਰੀਕ ਨੂੰ ਜਿਹੜਾ ਦਿੱਲੀ ਨੂੰ ਕੂਚ ਕੀਤਾ ਗਿਆ ਸੀ, ਕੱਲ ਦੱਸਿਆ ਜਾ ਰਿਹਾ ਡੱਬਵਾਲੀ ਬਾਰਡਰ ਤੋਂ ਵੱਡੇ ਕਾਫਲੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਕੂਚ ਕਰਨਗੇ। ਲਗਾਤਾਰ ਦਿੱਲੀ ਦੀ ਬਰੂਹਾਂ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਕਿਸਾਨ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਖੇਤੀ ਕਾਨੂੰਨਾਂ ਨੂੰ ਲੈ ਕੇ। ਕਿਸਾਨਾਂ ਵੱਲੋਂ ਵਾਰ-ਵਾਰ ਸਰਕਾਰਾਂ ਨੂੰ ਕਿਹਾ ਜਾ ਰਿਹਾ ਕਿ ਜਦੋਂ ਤੱਕ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਕਿਸਾਨ ਲਗਾਤਾਰ ਸੰਘਰਸ਼ ਕਰਨਗੇ। ਖਨੌਰੀ ਬਾਰਡਰ ਤੋਂ ਸਕਾਈ ਨਿਊਜ਼ ਲਈ ਗਗਨਦੀਪ।
ਤੁਹਾਨੂੰ ਆਪਾਂ ਬਹੁਤ।